ਸਾਈਕਲ ਜਿੱਤੇ ਆ, ਮੈਡਲ ਜਿੱਤੇ। ਇੱਕ ਵਾਰ ਗਏ ਸੀ ਅਸੀਂ ਉੱਥੇ, ਇੱਕ ਮੈਡਲ ਤੇ ਸਾਈਕਲ ਤੇ ਪੈਸੇ ਮਿਲੇ ਸੀਗੇ। ਇੱਕ ਵਾਰੀ ਅਸੀਂ ਗਏ ਉੱਥੇ, ਇਕੱਲੀ ਸਾਈਕਲ ਤੇ ਪੈਸੇ ਮਿਲੇ ਸੀਗੇ। ਅਸੀਂ ਤਿੰਨ ਵਾਰੀ ਸਾਈਕਲ ਤੇ ਪੈਸੇ ਹੀ ਜਿੱਤੇ ਆ। ਅਸੀਂ ਫ਼ੌਜੀ ਬਣਨਾ, ਅਸੀਂ ਫ਼ੌਜੀ ਬਣ ਕੇ ਅਸੀਂ ਆਪਦੇ ਕੋਚ ਸਾਹਿਬਾਨ ਨੂੰ ਦਿਖਾਉਣਾ ਵੀ ਅਸੀਂ ਜੋ ਕਿਹਾ ਸੀ ਅਸੀਂ ਬਣ ਗਏ।
ਇਹ 100 ਮੀਟਰ ਭੱਜਦੀ ਹੈ ਜੀ, 100 ਮੀਟਰ ਦੀ ਇੱਕ ਦੌੜਾਕ ਹੈ ਜੀ। ਉਹ ਤਿੰਨੇ ਸਾਈਕਲ ਪਹਿਲੀ ਰੇਸ ਨੂੰ ਛੱਡ ਕੇ ਜਿਹੜੇ ਦੋ ਸਾਈਕਲ ਸੀਗੇ, ਉਹ ਚੈਲੰਜ ਵਾਲੇ ਸੀਗੇ ਕਿ ਇਹਨੂੰ ਬੱਚੇ ਨੂੰ ਕੋਈ ਹਰਾਊਗਾ ਤਾਂ ਉਹਨੂੰ ਸਹੇ ਦਿੱਤੇ ਜਾਣਗੇ।
ਜਿਹਦੇ ਵਿੱਚ ਨਵਜੋਤ ਸਾਡੇ ਕੋਲੇ ਆਉਂਦੀ ਨੂੰ ਇੱਕ ਸਾਲ ਹੋ ਗਿਆ ਜੀ ਆਉਂਦੀ ਨੂੰ, ਤੇ ਇਹਨੂੰ ਸਾਨੂੰ ਲੱਗਦਾ ਸੀ ਕਿ ਇਹ ਕੁਛ ਨਾ ਕੁਛ ਕਰੇਗੀ ਬੱਚੀ, ਜ਼ਰੂਰ ਭੱਜੇਗੀ, ਕਿਉਂਕਿ ਇਹਦਾ ਸਟੈਪ ਕਾਫੀ ਲੰਬਾ ਸੀਗਾ। ਕਿੱਟ ਵਗੈਰਾ ਇਸ ਬੱਚੀ ਕੋਲੇ ਕੁਛ ਵੀ ਨਹੀਂ ਸੀ, ਇਹ ਨੰਗੇ ਪੈਰੀ ਦੌੜਦੀ ਸੀ ਬੱਚੀ। ਤੇ ਅਸੀਂ ਹੁਣ ਇਸ ਬੱਚੀ ਦੇ ਆਉਣ ਨਾਲ ਸਾਡੇ ਕੋਲ ਕਾਫੀ ਬੱਚੇ ਆ ਗਏ ਨੇ ਗਰਾਊਂਡ ਦੇ ਵਿੱਚ।
ਮੇਰਾ ਨਾਮ ਜਗਤਾਰ ਸਿੰਘ ਹੈ। ਅੱਜ ਨਵਜੋਤ ਕੌਰ ਬੱਚੀ ਦੇ ਸਿਲਸਿਲੇ ਦੇ ਵਿੱਚ ਆਪਾਂ SSP ਦਫ਼ਤਰ ਫਰੀਦਕੋਟ ਵਿਖੇ ਪਹੁੰਚੇ ਸੀਗੇ। ਇਹਨੇ ਜਿਹੜੇ ਤਿੰਨ ਸਾਈਕਲ ਜਿੱਤੇ ਸੀ ਤੇ ਹਾਈਲਾਈਟ ਹੋਈ ਹੈ, ਤੇ SSP Pragya, madam Pragya Jain ਨੇ ਬਹੁਤ ਹੀ ਜ਼ਿਆਦਾ ਹੌਸਲਾ ਅਫਜ਼ਾਈ ਕੀਤਾ ਹੈ, ਸਾਨੂੰ ਮੋਟੀਵੇਸ਼ਨ ਦਿੱਤਾ ਹੈ ਤੇ ਇੱਕ ਵਿਸ਼ਵਾਸ ਦਿਵਾਇਆ ਕਿ ਜਦੋਂ ਵੀ ਇਸ ਬੱਚੇ ਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਆ, ਜ਼ਰੂਰਤ ਆ, ਇਹ ਉਹ ਇੱਥੇ ਨੇ। ਜੇ ਉਹ ਚੇਂਜ ਵੀ ਹੋ ਕੇ ਕਿਸੇ ਹੋਰ ਜ਼ਿਲ੍ਹੇ 'ਚ ਜਾਂਦੇ ਨੇ ਤੇ ਇਸ ਬੱਚੇ ਦੀ ਹੈਲਪ ਲਈ ਉਹ ਹਮੇਸ਼ਾ ਅੱਗੇ ਆਉਣਗੇ।
ਤੇ ਕਿਹੜੀ ਗੇਮ ਬੱਚੀ ਖੇਡਦੀ ਹੈ ਔਰ ਕਦੋਂ ਸ਼ੁਰੂਆਤ ਕੀਤੀ ਹੈ? ਤੁਸੀਂ ਵੀ ਐਵੇਂ ਕਿਹਾ ਜਾ ਰਿਹਾ ਬਹੁਤ ਵੱਡੀ ਮਦਦ ਕਰ ਰਹੇ ਹੋ ਉਹਨਾਂ ਦੀ।
ਅੱਛਾ, ਇਹ 100 ਮੀਟਰ ਭੱਜਦੀ ਹੈ ਜੀ, 100 ਮੀਟਰ ਦੀ ਇੱਕ ਦੌੜਾਕ ਹੈ ਜੀ। ਤੇ ਇਹਨੇ ਜਦੋਂ ਪਿੰਕਾ ਜਰਗ ਵੱਲੋਂ ਚਲਾਈ ਗਈ ਹੈ ਮੁਹਿੰਮ, ਜਿਹੜੀ ਲਹਿਰ ਚਲਾਈ ਉਹਨਾਂ ਨੇ, ਉਹਦੇ ਵਿੱਚੋਂ ਇਹ ਪੂਰੇ ਪੰਜਾਬ ਦੇ ਵਿੱਚੋਂ ਤਿੰਨ ਸਾਈਕਲ ਜਿੱਤ ਚੁੱਕੀ ਹੈ। ਤੇ ਉਹ ਤਿੰਨੇ ਸਾਈਕਲ ਪਹਿਲੀ ਰੇਸ ਨੂੰ ਛੱਡ ਕੇ ਜਿਹੜੇ ਦੋ ਸਾਈਕਲ ਸੀਗੇ, ਉਹ ਚੈਲੰਜ ਵਾਲੇ ਸੀਗੇ ਕਿ ਇਹਨੂੰ ਬੱਚੇ ਨੂੰ ਕੋਈ ਹਰਾਊਗਾ ਤਾਂ ਉਹਨੂੰ ਸਹੇ ਦਿੱਤੇ ਜਾਣਗੇ। ਇਸ ਟਾਈਮ ਨੈਕਸਟ ਜਿਹੜਾ ਸੰਡੇ ਆਉਣਾ ਕਾਤਰੋ ਸੰਗਰੂਰ, ਉੱਥੇ ਆ, ਉਹ ਵੀ ਚੈਲੰਜ ਦੇ ਨਾਲ ਆ। ਤੇ ਇਸ ਬੱਚੀ ਉੱਥੇ ਆਪਾਂ ਲੈ ਕੇ ਜਾ ਰਹੇ ਹਾਂ, ਰੇਸ ਲਾਊਗੀ ਤਾਂ ਸਾਨੂੰ ਉਮੀਦ ਹੈ ਕਿ ਜਿੱਤੂਗੀ। ਤੇ ਇਹ ਸਾਈਕਲਾਂ ਤੱਕ ਦਾ ਸਫ਼ਰ ਨਹੀਂ ਹੈ, ਤਾਂ ਆਪਾਂ ਇਸ ਬੱਚੀ ਨੂੰ ਇੰਟਰਨੈਸ਼ਨਲ ਟਰੈਕ ਤੱਕ ਲੈ ਕੇ ਜਾਣ ਦਾ ਸੁਪਨਾ ਕਰਦੇ ਹਾਂ।
ਬੱਚੀ ਨੇ ਵੀ ਕਿਹਾ ਵੀ ਮੈਂ ਫ਼ੌਜੀ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੀ ਦਾ ਕਿਸ ਤਰੀਕੇ ਦਾ ਸਾਥ ਦਿਓਗੇ?
ਜਿਵੇਂ ਮੇਰਾ ਇਹਦੇ ਨਾਲ ਸਾਲ ਲੰਘਿਆ, ਇੱਕ ਪਿਛਲਾ ਸਾਲ ਲੰਘਿਆ, ਤਾਂ ਬਾਕੀ ਬੱਚਿਆਂ ਨਾਲੋਂ ਟੋਟਲੀ ਡਿਫਰੈਂਸ ਹੈ ਕਿ ਇੱਕ ਜਿਹੜਾ ਸਪੋਰਟਸ ਬੱਚੇ ਦੇ ਵਿੱਚ ਡਿਸਿਪਲਿਨ ਹੋਣਾ ਚਾਹੀਦਾ, ਸਾਰਾ ਕੁਝ ਹੈ। ਅਗਰ ਆਪਾਂ ਘੱਟ ਚੀਜ਼ਾਂ ਤੇ ਵਰਕ ਕਰਦੇ ਹਾਂ ਕਿ ਆਪਾਂ ਨੂੰ ਚੀਜ਼ਾਂ ਦੇ ਵਿੱਚ ਜ਼ਿਆਦਾ ਪਾਉਣ ਦੀ ਲੋੜ ਨਹੀਂ, ਉਹਨੂੰ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਉਹ ਤਰਾਸ਼ਣ ਦੀ ਲੋੜ ਹੈ, ਤਾਂ ਉਸੇ ਕਰਕੇ ਵੀ ਆਪਾਂ ਨੂੰ ਇਹਨੂੰ ਹੈਲਪ ਕਰਨੀ ਵੀ ਸੌਖੀ ਹੋ ਜੂਗੀ। ਤਾਂ ਆਪਾਂ ਇਹਦੇ ਨਾਲ ਖੜੇ ਹਾਂ ਜਦੋਂ ਤੱਕ ਇਹ ਕੁਝ ਬਣ ਨਹੀਂ ਜਾਂਦੀਗੀ। ਆਪਣੇ ਕੋਲੇ ਆ ਇਹ ਤੇ ਆਪਾਂ ਇਹਦੇ ਨਾਲ ਖੜੇ ਹਾਂ ਤੇ ਆਪਾਂ ਇਹਨੂੰ ਕੁਝ ਨਾ ਕੁਝ ਬਣਾ ਕੇ ਛੱਡਾਂਗੇ, ਕਿਉਂਕਿ ਮੈਂ ਫੌਜ ਚੋਂ ਰਿਟਾਇਰ ਹੋਇਆ ਤੇ ਮੈਨੂੰ ਲੱਗਦਾ ਕਿ ਜੇ ਮੈਂ ਇੱਕ ਬੱਚੇ ਨੂੰ ਆਪਾਂ ਸਟੈਬਲਿਸ਼ ਕਰਤਾ ਤੇ ਇਸ ਤੋਂ ਵੱਡੀ ਅਚੀਵਮੈਂਟ ਮੇਰੇ ਵਾਸਤੇ ਕੁਝ ਨਹੀਂ ਹੈ ਕਿ ਦੇਸ਼ ਦੀ ਸੇਵਾ ਕੀਤੀ, ਹੁਣ ਆਪਾਂ ਕਿਸੇ ਬੱਚੇ ਦੀ ਸੇਵਾ ਕਰ ਦਈਏ, ਇੱਕ ਫੈਮਿਲੀ ਦੀ ਸੇਵਾ ਕਰ ਦਈਏ, ਇੱਕ ਆਪਣੇ ਪੰਜਾਬ ਨੂੰ ਜਾਂ ਦੇਸ਼ ਇੰਡੀਆ ਨੂੰ ਇੱਕ ਇਹੋ ਜਿਹਾ ਐਥਲੀਟ ਬਣਾ ਕੇ ਦੇ ਦਈਏ ਜਿਹੜਾ ਕਿਤੇ ਹਾਰੇ ਨਾ ਤੇ ਹਰ ਥਾਂ ਤੇ ਚੈਲੰਜ ਨਾ ਜਾਵੇ, ਤਾਂ ਬਹੁਤ ਵੱਡੀ ਉਪਲਬਧੀ ਹੋ ਗਈ ਮੇਰੇ ਵਾਸਤੇ।
ਇਹ ਬੱਚੀ ਨੇ ਤੁਹਾਡੀ ਸੋਚ ਨੂੰ ਵੇਖ ਕੇ ਸੋਚਿਆ ਨਹੀਂ ਵੀ ਮੈਂ ਫੌਜ 'ਚ ਭਰਤੀ ਹੋਣਾ, ਕਿ ਆਪ ਦੀ ਸੋਚ ਹੀ ਆਂਦੀ?
ਮੈਨੂੰ ਲੱਗਦਾ ਕਿ ਹਾਂ ਵੀ ਇਹਦਾ ਵੀ ਜਿਹੜਾ ਮੈਨੂੰ ਵੇਖ ਕੇ, ਕਿਉਂਕਿ ਜਿਹੜਾ ਮੇਰਾ ਬਿਹੇਵੀਅਰ ਟਾਕਿੰਗ ਆ, ਇਹ ਕਿਉਂਕਿ ਹੋ ਜਾਂਦੀ ਬੱਚਿਆਂ ਨਾਲ ਕਿ ਹਾਂ ਵੀ ਮੈਂ ਜੋ ਉਹਨਾਂ ਨੂੰ ਚੀਜ਼ਾਂ ਸਮਝਾਉਣੀ, ਕਿਉਂਕਿ ਬਾਹਰ ਅੰਦਰ ਨਿਕਲ ਕੇ ਹਰ ਚੀਜ਼ ਦਾ ਪਤਾ ਕਿ ਕਿਹੜੀ ਗਲਤ ਹੈ, ਕਿਹੜੀ ਸਹੀ ਹੈ, ਇਹਨਾਂ ਨੂੰ ਦੱਸਿਆ ਜਾਂਦਾ, ਟੋਕਿਆ ਜਾਂਦਾ ਹਰ ਚੀਜ਼ ਤੋਂ। ਮੈਨੂੰ ਲੱਗਦਾ ਕਿ ਉਸੇ ਕਰਕੇ ਇਹਨੂੰ ਲੱਗਿਆ ਕਿ ਹਾਂ ਫੌਜੀ ਬਣਨਾ ਠੀਕ ਹੈ, ਕਿ ਉਹ ਫੌਜ ਇੱਕ ਇਹੋ ਜਿਹਾ ਆਰਗੇਨਾਈਜੇਸ਼ਨ ਆ ਵੀ ਜਿੱਥੇ ਪਤਾ ਲੱਗਦਾ ਕਿ ਆਪਾਂ ਨੂੰ ਕਿਵੇਂ ਸਰਵਾਈਵ ਕਰਨਾ, ਦੂਜਿਆਂ ਨਾਲ ਕਿਵੇਂ ਰਹਿਣਾ, ਕਿਵੇਂ ਆਪਾਂ ਦੂਜਿਆਂ ਤੋਂ ਅਪ ਹੋ ਸਕਦੇ ਹਾਂ, ਸਹੀ ਗਲਤ ਦਾ ਪਤਾ ਲੱਗਦਾ। ਤੇ ਉਹਨਾਂ ਸ਼ਾਇਦ ਇਹਦੇ ਵਾਸਤੇ ਮੈਂ ਫਸਟ ਪਰਸਨ ਆ ਜਿਹੜਾ ਇਹਦੇ ਵਾਸਤੇ ਕੁਝ ਲੈ ਕੇ ਆਇਆ, ਤਾਂ ਕਰਕੇ ਕਹਿੰਦੀ ਹੁਣ ਵੀ ਫੌਜੀ ਬਣਨਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਅਸੀਂ ਸਾਦਿਕ ਵਿਖੇ ਲੈਵਲ ਅਪ ਟ੍ਰੇਨਿੰਗ ਇੱਕ ਅਕੈਡਮੀ ਚਲਾ ਰੱਖੀ ਆ, ਜਿਹਦੇ ਵਿੱਚ ਨਵਜੋਤ ਸਾਡੇ ਕੋਲੇ ਆਉਂਦੀ ਨੂੰ ਇੱਕ ਸਾਲ ਹੋ ਗਿਆ ਜੀ ਆਉਂਦੀ ਨੂੰ, ਤੇ ਇਹਨੂੰ ਸਾਨੂੰ ਲੱਗਦਾ ਸੀ ਕਿ ਇਹ ਕੁਛ ਨਾ ਕੁਛ ਕਰੇਗੀ ਬੱਚੀ, ਜ਼ਰੂਰ ਭੱਜੇਗੀ, ਕਿਉਂਕਿ ਇਹਦਾ ਸਟੈਪ ਕਾਫੀ ਲੰਬਾ ਸੀਗਾ।
ਸ਼ਾਰਟ ਕਰਨੇ ਤੁਹਾਡੇ ਮਾੜੇ ਜਿਹੇ ਮੇਰੇ।
ਤੇ ਫਿਰ ਪਹਿਲਾਂ ਤਾਂ ਖੇਡਾਂ ਕਿਤੇ ਹੋਈਆਂ ਨਹੀਂ ਜੀ, ਆਪਣੇ ਇੱਕ ਸਾਲ ਵਾਂਗੂ ਹੀ ਹੋ ਗਿਆ। ਤੇ ਹੁਣ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਹੁਣ ਨੈਕਸਟ ਵੀਕ 'ਚ ਜਾਂ ਸਤੰਬਰ ਦੇ ਦੂਜੇ ਹਫ਼ਤੇ 'ਚ ਆਉਣਗੀਆਂ, ਤੇ ਅਸੀਂ ਇਸ ਬੱਚੀ ਨੂੰ ਨੈਸ਼ਨਲ ਲੈਵਲ ਤੱਕ ਤਾਂ ਇਸ ਸਾਲ ਖੜਾਵਾਂਗੇ ਅੰਡਰ 11 'ਚ ਸਾਡੀ ਕੋਸ਼ਿਸ਼ ਆ। ਤੇ ਜਦੋਂ ਇਹ ਜਿਵੇਂ ਜਿਵੇਂ ਬੱਚੀ ਵੱਡੀ ਹੁੰਦੀ ਜਾਊਗੀ, ਇਹਨੂੰ ਅਸੀਂ ਇੱਕ ਵਧੀਆ ਟਰੈਕ ਤੇ ਦੇਖਣਾ ਚਾਹੁੰਦੇ ਹਾਂ। ਤੇ SSP madam ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਨ ਇਹਨੂੰ ਕਾਫੀ ਲੈ ਕੇ ਦਿੱਤਾ ਹੈ ਅੱਜ ਵਧੀਆ, ਜਾਣੀ ਕਿ ਸਪਾਈਕ ਵਗੈਰਾ, ਕਿੱਟ ਵਗੈਰਾ। ਇਸ ਬੱਚੀ ਕੋਲੇ ਕੁਝ ਵੀ ਨਹੀਂ ਸੀ, ਇਹ ਨੰਗੇ ਪੈਰੀ ਦੌੜਦੀ ਸੀ ਬੱਚੀ। ਤੇ ਅਸੀਂ ਹੁਣ ਇਸ ਬੱਚੀ ਦੇ ਆਉਣ ਨਾਲ ਸਾਡੇ ਕੋਲ ਕਾਫੀ ਬੱਚੇ ਆ ਗਏ ਨੇ ਗਰਾਊਂਡ ਦੇ ਵਿੱਚ।
ਕੁਲਵਿੰਦਰ ਕੌਰ ਸਾਡਾ ਨਾਮ ਹੈ ਜੀ। ਬਸ ਅਸੀਂ ਇਹੀ ਸਾਦਿਕ ਪਿੰਡ ਹੈ ਜੀ। ਅਸੀਂ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਚੀ ਦਾ ਜੋ ਸੁਪਨਾ ਉਹ ਪੂਰਾ ਹੋਵੇ, ਤੇ ਬਸ ਜਿੱਥੋਂ ਇਹਨਾਂ ਦੇ ਕੋਚ ਸਾਹਿਬ ਦੇ ਨਾਲ ਹੀ ਹੈ ਸਹਿਯੋਗ ਸਾਡਾ ਸਾਰਾ।
ਕਿਹੜੀ ਗੇਮ ਬੱਚੀ ਨੇ ਸ਼ੁਰੂਆਤ ਕੀਤੀ ਹੈ?
ਪਹਿਲਾਂ ਸ਼ੁਰੂਆਤ ਇਹਨਾਂ ਨੇ ਕੀਤੀ ਹੈ ਵੀਰ ਜੀ, ਸਾਈਕਲ ਲੈ ਕੇ ਆਏ ਸੀ ਹਰਾਜ ਪਿੰਡ ਚੋਂ, ਪਹਿਲਾਂ ਸਾਈਕਲ ਲੈ ਕੇ ਆਏ ਸੀ। ਉਸ ਤੋਂ ਬਾਅਦ ਇਹ ਚੰਡੀਗੜ੍ਹ ਚੋਂ ਸਾਈਕਲ ਲੈ ਕੇ ਆਏ, ਇੱਕ ਮਲਾਲਾ ਪਿੰਡ ਚੋਂ ਲੈ ਕੇ ਆਏ ਜੀ। ਤਿੰਨ ਸਾਈਕਲਾਂ ਦਿੱਤੀਆਂ ਜੀ ਇਹਨਾਂ ਨੇ।
ਤਿੰਨ ਸਾਈਕਲ ਲੈ ਕੇ ਆਏ ਆ, ਪਰ ਇਹ ਪਤਾ ਲੱਗਿਆ ਕਿ ਸਾਈਕਲ ਰੱਖਣ ਵਾਸਤੇ ਤੁਹਾਡੇ ਘਰੇ ਜਗ੍ਹਾ ਹੀ ਨਹੀਂ ਗੀ।
ਹਾਂਜੀ। ਨਹੀਂ ਜੀ, ਨਹੀਂ ਹੈਗੀ ਜਗ੍ਹਾ ਜੀ।
ਕੀ ਹਾਲਾਤ ਕੀ ਹੈ ਘਰ ਦੇ ਤੁਹਾਡੇ ਫਿਰ?
ਹਾਲਾਤ ਤਾਂ ਸਾਡੇ ਬਸ ਠੀਕ ਹੀ ਹੈ ਵੀਰ ਜੀ, ਟਾਈਮ ਪਾਸ ਆ ਵਾਹਿਗੁਰੂ ਦਾ, ਜੋ ਮਾੜਾ ਚੰਗਾ ਕਰੀ ਜਾਂਦਾ।
ਇਹ ਵੀ ਪਤਾ ਲੱਗਿਆ ਵੀ ਤੁਸੀਂ ਦੋਵੇਂ ਹੀ ਬਿਮਾਰ ਰਹਿੰਦੇ ਆ,
ਹਾਂਜੀ, ਇਹਨਾਂ ਦੇ ਪਾਪਾ ਦੇ ਲੱਤ ਦੀ ਵੀ ਜਾਣੀ ਕਿ ਨਾੜ ਬਲੋਕ ਕਹਿ ਦਿੰਦੇ, ਨਾੜ ਬਲੋਕ ਆ, ਥੋੜਾ ਸਮਾਂ ਕੰਮ ਤੇ ਲਾਉਂਦਾ, ਥੋੜਾ ਸਮਾਂ ਰੈਸਟ ਕਰ ਲੈਂਦੇ ਆ। ਸਾਡੇ ਵੀ ਹੱਡੀ ਨੂੰ ਪ੍ਰੋਬਲਮ ਆ, ਰੀੜ੍ਹ ਦੀ ਨੂੰ, ਬੈਠਕ ਉੱਠਕ ਨਹੀਂ ਹੁੰਦੀ, ਸਾਡੇ ਤੋਂ ਕੰਮ ਨਹੀਂ ਹੁੰਦਾ।
ਤੇ ਫਿਰ ਬੱਚੀ ਦਾ ਸੁਪਨਾ ਕਿਵੇਂ ਪੂਰਾ ਕਰੋਗੇ?
ਬੱਚੀ ਦਾ ਸੁਪਨਾ ਫਿਲਹਾਲ ਐਵੇਂ ਹੀ ਸਭ ਦੀਆਂ ਦੁਆਵਾਂ ਨਾਲ, ਸਪੋਰਟ ਨਾਲ, ਇਸੇ ਤਰ੍ਹਾਂ ਹੀ ਹੈ ਜੀ।
ਕਿੰਨੇ ਬੱਚੇ ਆ ਤੁਹਾਡੇ?
ਸਾਡੇ ਤਿੰਨ ਬੱਚੇ ਆ ਜੀ।
ਅੱਜ ਇਹ ਪਤਾ ਲੱਗਿਆ ਕਿ SSP ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਬੱਚੀ ਨੂੰ ਹੌਸਲਾ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ ਜੋ ਬੱਚੀ ਨੂੰ ਹੌਸਲਾ ਦਿੱਤਾ SSP ਨੇ। ਪੂਰੀ ਮਦਦ ਕਹਿੰਦੇ ਅਸੀਂ ਕਰਾਂਗੇ, ਵੀ ਜੋ ਬੱਚੀ ਨੂੰ ਚਾਹੀਦਾ ਸਾਨੂੰ ਦੱਸਿਆ ਕਰੋ ਜੋ ਵੀ।
ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ।
ਨਾਮ ਹੈ, ਕੀ ਕਹਿਣਾ ਚਾਹੋਗੇ ਸਰ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ?
ਬਸ ਇਹਦੀਆਂ ਉਮੀਦਾਂ ਪੂਰੀਆਂ ਕਰਨੇ ਚਾਹੁੰਦੇ ਜੀ ਕੁੜੀ ਦੀਆਂ।
ਤੁਹਾਡੇ ਜਿਹੜੇ ਘਰ ਦੇ ਹਾਲਾਤ ਕਿਸ ਤਰੀਕੇ?
ਘਰ ਦੇ ਹਾਲਾਤ ਤਾਂ ਥੋੜ੍ਹੇ ਜਿਹੇ ਮਾੜੇ ਹੀ ਆ ਸਾਡੇ, ਤੇ ਬਾਕੀ ਇਹਦੀਆਂ ਉਮੀਦਾਂ ਪੂਰੀਆਂ ਕਰਨਾ ਅਸੀਂ ਚਾਹੁੰਦੇ ਹਾਂ।
ਉਮੀਦ ਹੈ ਤੁਸੀਂ ਇਹਦੀਆਂ ਉਮੀਦਾਂ ਪੂਰੀਆਂ ਕਰ ਦਿਓਗੇ?
ਉਮੀਦ ਤਾਂ ਫੁੱਲ ਰੱਖੀ ਬੈਠੇ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਆ ਜੀ।
ਨਵਜੋਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਛੇਵੀਂ ਕਲਾਸ 'ਚ ਜੀ।
ਕਿਹੜੀਆਂ ਖੇਡਾਂ ਦੇ ਵਿੱਚ ਪੁੱਤ ਹਿੱਸਾ ਲੈ ਰਹੇ ਹੋ ਤੁਸੀਂ?
ਅਸੀਂ ਰੇਸ 'ਚ ਜੀ।
ਕਿੰਨੇ ਮੀਟਰ ਦੀ ਦੌੜ ਆ ਜਿਹੜੀ ਤੁਸੀਂ ਕਰ ਰਹੇ ਹੋ?
100 ਮੀਟਰ ਦੀ ਜੀ।
ਹੁਣ ਤੱਕ ਕਿੰਨੀ ਕਿੰਨੀ ਉਪਲਬਧੀ ਹਾਸਲ ਕਰੀ ਹੈ?
ਕੀ ਜਿੱਤਿਆ?
ਅਸੀਂ ਸਾਈਕਲ ਜਿੱਤੇ ਆ, ਮੈਡਲ ਜਿੱਤੇ। ਇੱਕ ਵਾਰੀ ਗਏ ਸੀ ਅਸੀਂ ਉੱਥੇ, ਇੱਕ ਮੈਡਲ ਤੇ ਸਾਈਕਲ ਤੇ ਪੈਸੇ ਮਿਲੇ ਸੀਗੇ। ਇੱਕ ਵਾਰੀ ਅਸੀਂ ਗਏ, ਉੱਥੇ ਇਕੱਲੀ ਸਾਈਕਲ ਤੇ ਪੈਸੇ ਮਿਲੇ ਸੀਗੇ। ਅਸੀਂ ਤਿੰਨ ਵਾਰੀ ਸਾਈਕਲ ਤੇ ਪੈਸੇ ਹੀ ਜਿੱਤੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਪੁੱਤ ਕੀ ਸੋਚ ਰੱਖੀ ਹੈ, ਕੀ ਬਣਨਾ ਚਾਹੁੰਦੇ ਆ, ਵਿਜ਼ਨ ਕੀ ਹੈ, ਸੁਪਨਾ ਕੀ ਹੈ?
ਅਸੀਂ ਫੌਜੀ ਬਣਨਾ। ਅਸੀਂ ਫੌਜੀ ਬਣ ਕੇ ਅਸੀਂ ਆਪਦੇ ਕੋਚ ਸਾਹਿਬਾਨ ਨੂੰ ਦਿਖਾਉਣਾ ਵੀ ਅਸੀਂ ਜੋ ਕਿਹਾ ਸੀ ਅਸੀਂ ਬਣ ਗਏ।
ਇੱਕ ਬੇਟੇ ਇਹ ਗੱਲ ਸਾਹਮਣੇ ਆਈ ਹੈ ਕਿ ਪੂਰੇ ਪੰਜਾਬ ਦੇ ਨਹੀਂ, ਸਾਰੇ ਪੰਜਾਬ ਦੇ ਜਿੰਨੇ ਹੋਰ ਸਟੇਟਾਂ ਉਹਨਾਂ ਨੂੰ ਚੈਲੰਜ ਕਰਤਾ ਤੁਹਾਡੇ ਕੋਚ ਸਾਹਿਬਾਨ ਵੱਲੋਂ, ਤੁਹਾਡੇ ਵੱਲੋਂ, ਕਿ ਜਿਹੜਾ ਇਸ ਬੱਚੀ ਨੂੰ ਹਰਾਊਗਾ ਉਹਨੂੰ 7100 ਰੁਪਇਆ ਇਨਾਮ ਦੇਵਾਂਗੇ। ਬਹੁਤ ਵੱਡੀ ਗੱਲ ਹੈ।
ਹਾਂਜੀ ਜੀ, ਕਿਹਾ ਜੀ।
ਨਹੀਂ, ਇਹ ਸਹੀ ਮੰਨਿਆ ਤੁਸੀਂ? ਇਹ ਗੱਲ ਨੂੰ ਮੰਨਦੇ ਹੋ ਵੀ ਵਾਕਈ ਸਹੀ ਗੱਲ ਹੈ?
ਹਾਂਜੀ ਜੀ, ਅਸੀਂ ਕਹਿੰਦੇ ਸਹੀ ਗੱਲ ਆ।
ਆਪਦੇ ਕੋਚ ਸਾਹਿਬਾਨ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਹਾਂਜੀ ਜੀ, ਉਤਰਾਂਗੇ ਜੀ ਅਸੀਂ।